ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਇੱਕ ਨਵਾਂ ਪੱਤਰ ਲੈ ਕੇ ਹਾਜ਼ਰ ਹੋਏ ਹਾਂ, ਦਫ਼ਤਰ ਡਾਇਰੈਕਟਰ ਆਫ ਸਕੂਲ ਐਜੂਕੇਸ਼ਨ ਵੱਲੋਂ ਜਾਰੀ ਕੀਤਾ ਗਿਆ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਆ ਕਿ ਸਰਦੀਆਂ ਦੀਆਂ ਛੁੱਟੀਆਂ ਸੂਬੇ ਦੇ ਸਕੂਲਾਂ ਦੇ ਵਿੱਚ ਕੀਤੀਆਂ ਗਈਆਂ ਸੀ ਅਤੇ ਸਕੂਲ ਜਿਹੜੇ ਆ ਮੁੜ ਖੁੱਲ੍ਹ ਗਏ ਸੀ ਚੌਦਾਂ ਜਨਵਰੀ ਨੂੰ, ਪਰ ਇਹ ਕਿਤੇ ਨਾ ਕਿਤੇ ਮੰਗ ਉੱਠ ਰਹੀ ਸੀ ਕਿ ਜਿਹੜੇ ਵੱਧਦੇ ਹਾਦਸਿਆਂ ਨੂੰ ਦੇਖਦੇ ਹੋਏ ਅਤੇ ਵਿਦਿਆਰਥੀ ਅਤੇ ਅਧਿਆਪਕ ਸਾਹਿਬਾਨਾਂ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਛੁੱਟੀਆਂ ਦੇ ਵਿੱਚ ਵਾਧਾ ਹੋਣਾ ਜ਼ਰੂਰੀ ਹੈ। ਸੂਬੇ ਦੇ ਪੰਜਾਬ ਦੀ ਗੱਲ ਕਰ ਰਹੇ ਹਾਂ। ਤੇ ਇੱਕ ਪੱਤਰ ਜਾਰੀ ਕਰਤਾ ਜੀ, ਛੁੱਟੀਆਂ ਤਾਂ ਨਹੀਂ ਕੀਤੀਆਂ ਗਈਆਂ, ਇਹ ਕਲੀਅਰ ਕਰ ਦਈਏ, ਪਰ ਰਾਜ ਵਿੱਚ ਸੰਘਣੀ ਧੁੰਦ ਅਤੇ ਖਰਾਬ ਮੌਸਮ ਦੇ ਮੱਦੇਨਜ਼ਰ ਸਰਕਾਰ ਵੱਲੋਂ ਕਈ ਜਿਹੜੇ ਵੱਡੇ ਫੈਸਲੇ ਲਏ ਗਏ ਨੇ। ਰਾਜ ਦੇ ਸਮੂਹ ਸਰਕਾਰੀ, ਪ੍ਰਾਈਵੇਟ, ਐਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਸੋਲਾਂ ਇੱਕ ਦੋ ਹਜ਼ਾਰ ਛੱਬੀ ਤੋਂ ਲੈ ਕੇ ਇੱਕੀ ਇੱਕ ਦੋ ਹਜ਼ਾਰ ਛੱਬੀ ਤੱਕ ਸਕੂਲਾਂ ਦਾ ਸਮਾਂ ਜਿਹੜਾ ਆ ਉਹ ਤਬਦੀਲ ਕੀਤਾ ਜਾਂਦਾ। ਜਿਹੜੇ ਪ੍ਰਾਇਮਰੀ ਸਕੂਲ ਨੇ ਸਵੇਰੇ ਦਸ ਵਜੇ ਲੱਗਣਗੇ, ਸਵੇ ਦੁਪਹਿਰੇ ਜਿਹੜੇ ਆ ਤਿੰਨ ਵਜੇ ਇੱਥੇ ਛੁੱਟੀਆਂ ਹੋਣਗੀਆਂ, ਅਤੇ ਸਮੂਹ middle, high, senior secondary school ਜਿਹੜੇ ਨੇ ਉਹ ਸਵੇਰੇ ਦਸ ਵਜੇ ਲੱਗਣਗੇ ਅਤੇ ਦੁਪਹਿਰੇ ਤਿੰਨ ਵੀਹ 'ਤੇ ਜਿਹੜੀ ਹੈ ਇਸ ਸਕੂਲਾਂ ਦੇ ਵਿੱਚ ਛੁੱਟੀਆਂ ਜਿਹੜੀਆਂ ਹੋਣਗੀਆਂ। ਅਤੇ ਪੰਦਰਾਂ ਇੱਕ ਛੱਬੀ ਦਾ ਨੋਟਿਸ ਹੈ, ਹੁਣ ਲਗਭਗ ਦਸ ਕੁ ਮਿੰਟ ਪਹਿਲਾਂ ਇਹ ਜਾਰੀ ਕੀਤਾ ਗਿਆ ਅਤੇ ਵੱਖ ਵੱਖ ਡਿਪਾਰਟਮੈਂਟਾਂ ਨੂੰ ਇਹ ਨੋਟਿਸ ਹੈ ਜਿਹੜਾ ਜਾਰੀ ਕੀਤਾ ਜਾ ਚੁੱਕਿਆ। ਅਤੇ ਫਿਰ ਤੋਂ ਦੱਸ ਦਈਏ, ਪ੍ਰਾਇਮਰੀ ਸਕੂਲ ਤੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਹਾਈ ਸੀਨੀਅਰ ਸੈਕੰਡਰੀ ਸਕੂਲ ਦਸ ਤੋਂ ਲੈ ਕੇ ਤਿੰਨ ਵੀਹ ਵਜੇ ਤੱਕ ਜਿਹੜਾ ਟਾਈਮ ਹੈ ਇੱਥੇ ਘੋਸ਼ਿਤ ਕੀਤਾ ਗਿਆ। ਅਤੇ ਇਹ ਵੱਧਦੀ ਹੋਈ ਠੰਡ ਅਤੇ ਜਿਹੜੀ ਪੈਂਦੀ ਕੜਾਕੇ ਦੀ ਧੁੰਦ ਹੈ, ਜਿਹੜੀ ਕੜਾਕੇ ਦੀ ਠੰਡ ਪੈ ਰਹੀ ਹੈ, ਸੋ ਇਹਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ। ਧੰਨਵਾਦ।